ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। PUNJABI CHARDIKLA CHANNEL ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਸਰਕਾਰ ਨੇ ਇੱਕ ਨਵੀਂ ਸਕੀਮ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਆ ਤੇ ਸਾਰਿਆਂ ਨੂੰ ਇਹ ਸਕੀਮ ਦਾ ਲਾਭ ਮਿਲਣ ਵਾਲਾ ਤੇ ਇਸ ਸਕੀਮ ਦੇ ਵਿੱਚ ਤੁਹਾਨੂੰ ਕਿੰਨੇ ਪੈਸੇ ਮਿਲਣ ਵਾਲੇ ਨੇ, ਸੋ ਪੂਰੀ ਅਪਡੇਟ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਸਵਾਲ ਨੇ, ਜਿਵੇਂ ਕਿ ਇਸ ਸਕੀਮ ਦੇ ਵਿੱਚ ਤੁਸੀਂ ਫਾਰਮ ਕਿਵੇਂ ਅਪਲਾਈ ਕਰ ਸਕਦੇ ਹੋ, ਤੁਹਾਡੀ ਉਮਰ ਕਿੰਨੀ ਹੋਣੀ ਚਾਹੀਦੀ ਹੈ, ਫਾਰਮ ਕਿੱਥੋਂ ਮਿਲੇਗਾ, ਕੌਣ-ਕੌਣ ਅਪਲਾਈ ਕਰ ਸਕਦਾ, ਕਿੰਨੇ ਪੈਸੇ ਮਿਲਣਗੇ, ਕੀ ਪ੍ਰੂਫ ਲੱਗਣਗੇ। ਸਾਰੇ ਸਵਾਲਾਂ ਦੇ ਜਵਾਬ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਸੋ ਵੀਡੀਓ ਦੇ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ, ਵੀਡੀਓ ਨੂੰ ਬਿਲਕੁਲ ਵੀ ਕੱਟ ਨਾ ਕਰਿਓ, ਕਿਉਂਕਿ ਜਦੋਂ ਤੁਸੀਂ ਵੀਡੀਓ ਕੱਟ ਕਰ ਦਿੰਦੇ ਹੋ ਤਾਂ ਪੂਰੀ ਜਾਣਕਾਰੀ ਤੁਹਾਡੇ ਤੱਕ ਜਿਹੜੀ ਆ ਉਹ ਨਹੀਂ ਪਹੁੰਚਦੀ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਪੋਰਟ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਿਓ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਸੋ ਤੁਸੀਂ ਸਕਰੀਨ ਦੇ ਉੱਪਰ ਜਿਹੜਾ ਨੋਟਿਸ ਆ ਉਹ ਪੂਰਾ ਪੜ੍ਹ ਸਕਦੇ ਹੋ, ਦੇਖ ਸਕਦੇ ਹੋ ਇੱਥੇ। ਸਰਕਾਰ ਦੀ ਇਸ ਸਕੀਮ, ਇਸ ਯੋਜਨਾ 'ਚ ਹਰ ਮਹੀਨੇ ਮਿਲਦੇ ਹਨ ਤਿੰਨ ਹਜ਼ਾਰ ਰੁਪਏ। ਇੰਜ ਕਰਨੀ ਹੋਵੇਗੀ ਰਜਿਸਟ੍ਰੇਸ਼ਨ। ਸੋ ਪੀਐਮ ਮਨਧਨ ਯੋਜਨਾ ਦੋ ਹਜ਼ਾਰ ਤੇਈ, ਇਹਦੇ ਬਾਰੇ ਜਾਣਕਾਰੀ ਅੱਜ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ ਜੀ। ਤਿੰਨ ਹਜ਼ਾਰ ਰੁਪਏ ਤੁਹਾਨੂੰ ਇਸ ਸਕੀਮ ਦੇ ਵਿੱਚ ਮਿਲਣਗੇ, ਉਹ ਵੀ ਹਰ ਮਹੀਨੇ ਮਿਲਣਗੇ। ਕਿਵੇਂ ਕਿਵੇਂ ਤੁਸੀਂ ਇਹਦੇ ਵਿੱਚ ਆਪਣਾ ਪ੍ਰਵੇਸ਼ ਕਰ ਸਕਦੇ ਹੋ, ਕਿਵੇਂ ਤੁਸੀਂ ਰਜਿਸਟ੍ਰੇਸ਼ਨ ਕਰ ਸਕਦੇ ਹੋ, ਪੂਰੀ ਜਾਣਕਾਰੀ ਆਪਾਂ ਤੁਹਾਨੂੰ ਦੇ ਰਹੇ ਹਾਂ। ਕੇਂਦਰ ਸਰਕਾਰ ਨੇ ਅਸੰਗਠਿਤ ਕਾਮਿਆਂ ਲਈ ਪ੍ਰਧਾਨ ਮੰਤਰੀ ਸ਼ਰਮ ਯੋਗੀ ਮਨਧਨ ਯੋਜਨਾ ਜਿਹੜੀ ਆ ਉਹ ਸ਼ੁਰੂ ਕੀਤੀ ਆ। ਯੋਜਨਾ ਤਹਿਤ ਅਸੰਗਠਿਤ ਖੇਤਰਾਂ 'ਚ ਕੰਮ ਕਰਨ ਵਾਲੇ ਸੱਠ ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਪੈਨਸ਼ਨ ਮਿਲਦੀ ਆ। ਇਸ ਸਕੀਮ ਦਾ ਉਦੇਸ਼ ਉਹਨਾਂ ਦੀ ਆਰਥਿਕ ਮਦਦ ਕਰਨਾ। ਜੇਕਰ ਮਨਧਨ ਯੋਜਨਾ ਦੇ ਲਾਭਪਾਤਰੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੇ ਨਾਮਜ਼ਦ ਵਿਅਕਤੀ ਨੂੰ ਪੈਨਸ਼ਨ ਦਾ ਪੰਜਾਹ ਪ੍ਰਤੀਸ਼ਤ ਮਿਲਦਾ। ਸੋ ਜਿਹੜਾ ਲਾਭਪਾਤਰੀ ਜਿਹਨੂੰ ਪੈਨਸ਼ਨ ਮਿਲਦੀ ਆ, ਤਾਂ ਉਹਦੇ ਜੇ ਮੌਤ ਹੋ ਜਾਂਦੀ ਹੈ ਤਾਂ ਉਹਦਾ ਪੰਜਾਹ ਪਰਸੈਂਟ ਉਹਦੇ ਘਰਦਿਆਂ ਨੂੰ, ਜਿਹੜਾ ਕਿ ਨਾਮਜ਼ਦ ਹੋਵੇਗਾ, ਜਿਹੜਾ ਵਾਰਸ ਹੋਵੇਗਾ, ਉਹਨੂੰ ਮਿਲੇਗੀ। ਜੇ ਤਿੰਨ ਹਜ਼ਾਰ ਮਿਲ ਰਹੀ ਹੈ ਤਾਂ ਪੰਦਰਾਂ ਸੌ ਰੁਪਈਆ ਉਹਨਾਂ ਦੇ ਘਰਦਿਆਂ ਨੂੰ ਮਿਲੇਗਾ। ਸੋ ਇਹ ਸਕੀਮ ਨੂੰ ਤੁਸੀਂ ਕਿਵੇਂ ਲਾਗੂ ਕਰ ਸਕਦੇ ਹੋ, ਕਿਵੇਂ ਤੁਸੀਂ ਇਹਦਾ ਫਾਇਦਾ ਲੈ ਸਕਦੇ ਹੋ, ਕਿੰਨੀ ਹੋਣੀ ਚਾਹੀਦੀ ਹੈ ਮਹੀਨਾਵਾਰ ਆਮਦਨ, ਜਿਹੜਾ ਪਹਿਲਾ ਵੱਡਾ ਸਵਾਲ ਹੈ। ਇਸ ਯੋਜਨਾ ਦਾ ਲਾਭ ਉਹਨਾਂ ਲੋਕਾਂ ਨੂੰ ਮਿਲੇਗਾ ਜੋ ਹਰ ਮਹੀਨੇ ਪੰਦਰਾਂ ਹਜ਼ਾਰ ਰੁਪਏ ਤੱਕ ਦੀ ਕਮਾਈ ਕਰਦੇ ਹਨ ਅਤੇ ਨਾਲ ਹੀ ਵਿਅਕਤੀ ਦੀ ਉਮਰ ਅਠਾਰਾਂ ਤੋਂ ਚਾਲੀ ਸਾਲ ਤੱਕ ਹੋਣੀ ਚਾਹੀਦੀ ਹੈ। ਜਿਹੜੀ ਇਹਦੇ ਵਿੱਚ ਉਮਰ ਆ ਉਹ ਅਠਾਰਾਂ ਤੋਂ ਚਾਲੀ ਸਾਲ ਤੱਕ ਹੋਣੀ ਚਾਹੀਦੀ ਆ। ਜੇ ਤੁਹਾਡੀ ਉਮਰ ਅਠਾਰਾਂ ਤੋਂ ਚਾਲੀ ਸਾਲ ਤੱਕ ਆ ਤਾਂ ਤੁਸੀਂ ਇਹਦੇ ਵਿੱਚ ਪ੍ਰਵੇਸ਼ ਕਰ ਸਕਦੇ ਹੋ। ਯੋਜਨਾ ਤਹਿਤ ਲਾਭਪਾਤਰੀ ਜਿੰਨੀ ਮਰਜ਼ੀ ਧਨ ਰਾਸ਼ੀ ਜਮ੍ਹਾਂ ਕਰ ਸਕਦਾ ਹੈ, ਉਨੀ ਹੀ ਰਕਮ ਸਰਕਾਰ ਵੀ ਜਮ੍ਹਾਂ ਕਰਦੀ ਹੈ। ਇਸ ਵਿੱਚ ਚੁਤਾਲੀ ਰੁਪਏ 'ਚ ਨਿਵੇਸ਼ ਆ ਜਿਹੜਾ ਉਹ ਸ਼ੁਰੂ ਕੀਤਾ ਜਾ ਸਕਦਾ। ਸੋ ਜਿਹੜਾ ਇਹਦੇ ਵਿੱਚ ਨਿਵੇਸ਼ ਆ, ਉਹਦੇ ਵਿੱਚ ਤੁਸੀਂ ਸਿਰਫ ਚੁਤਾਲੀ ਰੁਪਏ ਦੇ ਵਿੱਚ ਸ਼ੁਰੂ ਕਰਕੇ ਇਸ ਸਕੀਮ ਦੇ ਵਿੱਚ ਆਪਣੀ ਰਜਿਸਟ੍ਰੇਸ਼ਨ ਆ ਜਿਹੜੀ ਉਹ ਕਰਵਾ ਸਕਦੇ ਹੋ। ਸੋ ਅੱਗੇ ਇਹਦੇ ਵਿੱਚ ਜਿਹੜੇ ਲੋੜੀਂਦੇ ਦਸਤਾਵੇਜ਼ ਹੋਣਗੇ, ਕਿਹੜੇ ਕਿਹੜੇ ਦਸਤਾਵੇਜ਼ ਹੋਣਗੇ? ਸੋ ਇਹਦੇ ਵਿੱਚ ਤੁਹਾਨੂੰ ਪ੍ਰਵੇਸ਼ ਕਰਨ ਦੇ ਲਈ ਤੁਹਾਡਾ ਆਧਾਰ ਕਾਰਡ, ਪਹਿਚਾਣ ਪੱਤਰ, ਬੈਂਕ ਖਾਤਾ, ਪਾਸਪੋਰਟ ਆਕਾਰ ਦੀ ਫੋਟੋ, ਮੋਬਾਈਲ ਨੰਬਰ, ਘਰ ਦਾ ਪਤਾ। ਸੋ ਇਹ ਜਿਹੜੇ ਚਾਰ ਪੰਜ ਪ੍ਰੂਫ ਨੇ, ਇਹ ਤੁਹਾਡੇ ਇਸ ਸਕੀਮ ਦੇ ਵਿੱਚ ਫਾਰਮ ਭਰਨ ਦੇ ਲਈ ਲੱਗਣਗੇ। ਦੁਬਾਰਾ ਤੋਂ ਫੇਰ ਦੱਸ ਦਿੰਦੇ ਹਾਂ ਜੀ, ਆਧਾਰ ਕਾਰਡ, ਪਹਿਚਾਣ ਪੱਤਰ, ਬੈਂਕ ਖਾਤਾ, ਪਾਸਪੋਰਟ ਆਕਾਰ ਦੀ ਫੋਟੋ, ਮੋਬਾਈਲ ਨੰਬਰ ਤੇ ਘਰ ਦਾ ਪਤਾ, ਠੀਕ ਆ ਨਾ ਜੀ। ਇਸ ਤੋਂ ਬਿਨਾਂ ਤੁਸੀਂ ਆਨਲਾਈਨ ਵੀ ਅਰਜੀ ਜਿਹੜੀ ਉਹ ਫਾਰਮ ਭਰ ਸਕਦੇ ਹੋ ਜੀ। ਜਿਵੇਂ ਕਿ ਤੁਹਾਨੂੰ ਸਵਾਲ ਇਹ ਆਇਆ ਸੀ ਕਿ ਫਾਰਮ ਕਿੱਥੋਂ ਮਿਲੂਗਾ, ਜਿਹੜਾ ਫਾਰਮ ਆ ਤੁਸੀਂ ਆਨਲਾਈਨ ਭਰ ਸਕਦੇ ਹੋ। ਪ੍ਰਧਾਨ ਮੰਤਰੀ ਸ਼ਰਮ ਯੋਗੀ ਮਾਨਧਨ ਯੋਜਨਾ ਆਨਲਾਈਨ ਅਰਜੀ ਫਾਰਮ ਜਿਹੜਾ ਉਹ ਭਰਿਆ ਜਾਊਗਾ। ਕਿਵੇਂ ਭਰਨਾ, ਇਹਦੇ ਬਾਰੇ ਵੀ ਆਪਾਂ ਅੱਗੇ ਤੁਹਾਨੂੰ ਜਾਣਕਾਰੀ ਜਿਹੜੀ ਦੇ ਦਿੰਦੇ ਹਾਂ। ਸਕੀਮ ਲਈ ਆਨਲਾਈਨ ਫਾਰਮ ਭਰਨ ਤੋਂ ਪਹਿਲਾਂ ਬਿਨੈਕਾਰ ਨੂੰ ਆਪਣੇ ਜ਼ਰੂਰੀ ਦਸਤਾਵੇਜ਼ ਨਾਲ ਲੋਕ ਸੇਵਾ ਕੇਂਦਰ ਜਾਣਾ ਪਵੇਗਾ। ਸੋ ਜਿਹੜਾ ਤੁਹਾਡੇ ਨੇੜੇ ਦਾ ਸੇਵਾ ਕੇਂਦਰ ਆ, ਠੀਕ ਆ ਨਾ ਜੀ, ਉੱਥੇ ਜਾਇਓ ਤੇ ਉੱਥੇ ਤੁਸੀਂ ਆਪਣੇ ਦਸਤਾਵੇਜ਼ ਜਿਹੜੇ ਜਮ੍ਹਾਂ ਕਰਾਉਣੇ ਨੇ। ਉਸ ਤੋਂ ਬਾਅਦ ਤੁਸੀਂ ਆਨਲਾਈਨ ਜਿਹੜਾ ਅਪਲਾਈ ਕਰ ਸਕਦੇ ਹੋ। ਏਜੰਟ ਵੱਲੋਂ ਮਨਧਨ ਯੋਜਨਾ ਦਾ ਫਾਰਮ ਭਰਨ ਤੋਂ ਬਾਅਦ ਇਸ ਦਾ ਪ੍ਰਿੰਟ ਆਊਟ ਤੁਸੀਂ ਉੱਥੋਂ ਲੈ ਸਕਦੇ ਹੋ। ਸੋ ਕਿਵੇਂ ਕਿਵੇਂ ਜਿਹੜਾ ਇਹ ਅਪਲਾਈ ਹੋਵੇਗਾ, ਤੁਹਾਨੂੰ ਅੱਗੇ ਆਪਾਂ ਇਹਦੇ ਬਾਰੇ ਵੀ ਪੂਰੀ ਜਾਣਕਾਰੀ ਦੇ ਦਿੰਦੇ ਹਾਂ। ਸੋ ਤੁਸੀਂ ਜਿਹੜਾ ਫਾਰਮ ਆ ਕਿਵੇਂ ਭਰ ਸਕਦੇ ਹੋ ਇਸ ਸਕੀਮ ਦਾ ਲਾਭ ਲੈਣ ਦੇ ਲਈ, ਸਭ ਤੋਂ ਪਹਿਲਾਂ ਤੁਹਾਨੂੰ ਮਨਧਨ ਯੋਜਨਾ ਦੀ ਅਧਿਕਾਰਤ ਵੈਬਸਾਈਟ ਤੇ ਜਾਣਾ ਹੋਵੇਗਾ, ਠੀਕ ਹੈ ਨਾ ਜੀ। ਤੁਸੀਂ ਵੈਬਸਾਈਟ ਜਿਹੜੀ ਖੋਲ੍ਹ ਲੈਣੀ ਹੈ। ਉਸ ਤੋਂ ਬਾਅਦ ਹੋਮ ਪੇਜ ਤੇ ਕਲਿੱਕ ਕਰਕੇ ਹੇਅਰ ਟੂ ਅਪਲਾਈ ਨਾਓ ਤੇ ਕਲਿੱਕ ਕਰਨਾ ਜੀ। ਇਸ ਤੋਂ ਬਾਅਦ ਜਿਹੜਾ ਖੁੱਲ੍ਹੇਗਾ, ਹੋਮ ਪੇਜ ਤੇ ਜਾ ਕੇ ਹੇਅਰ ਟੂ ਅਪਲਾਈ ਨਾਓ ਦੇ ਉੱਤੇ ਕਲਿੱਕ ਕਰਕੇ ਹੁਣ ਤੁਸੀਂ ਸੈਲਫ ਐਨਰੋਲਮੈਂਟ ਦਾ ਵਿਕਲਪ ਇੱਥੇ ਤੁਸੀਂ ਦੇਖ ਸਕਦੇ ਹੋ, ਉਹਦੇ ਉੱਤੇ ਕਲਿੱਕ ਕਰ ਲੈਣਾ। ਉਸ ਤੋਂ ਬਾਅਦ ਮੋਬਾਈਲ ਨੰਬਰ ਤੇ ਉੱਥੇ ਆਪਣਾ ਦਰਜ ਕਰਨਾ। ਉਸ ਤੋਂ ਬਾਅਦ ਪ੍ਰੋਸੀਡ ਦੇ ਉੱਤੇ ਤੁਸੀਂ ਨੇ ਕਲਿੱਕ ਕਰ ਲੈਣਾ। ਹੁਣ ਅੱਗੇ ਜਾਓਗੇ ਤਾਂ ਪੰਜਵਾਂ ਪੁਆਇੰਟ ਜਿਹੜਾ ਹੈਗਾ, ਉੱਥੇ ਤੁਸੀਂ ਆਪਣਾ ਨਾਮ, ਈਮੇਲ ਆਈਡੀ, ਕੈਪਚਾ ਕੋਡ ਭਰਨ ਤੋਂ ਬਾਅਦ ਜਿਹੜਾ ਤੁਹਾਨੂੰ O T P ਆਵੇਗਾ, ਉਹ O T P ਉੱਥੇ ਤੁਸੀਂ ਨੇ ਦਰਜ ਕਰ ਦੇਣਾ ਹੈ। ਹੁਣ ਤੁਹਾਨੂੰ ਲੋੜੀਂਦੇ ਦਸਤਾਵੇਜ਼ ਜਿਹੜੇ ਨੇ ਅਪਲੋਡ ਕਰਨੇ ਹੋਣਗੇ। ਸੋ ਜਿਹੜੇ ਜਿਹੜੇ ਤੁਹਾਡੇ ਦਸਤਾਵੇਜ਼ ਨੇ, ਜਿਨ੍ਹਾਂ ਬਾਰੇ ਆਪਾਂ ਉੱਪਰ ਤੁਹਾਨੂੰ ਜਾਣਕਾਰੀ ਦਿੱਤੀ ਆ, ਸੋ ਉਹ ਦਸਤਾਵੇਜ਼ ਤੁਸੀਂ ਇਹਦੇ ਵਿੱਚ ਅਪਲੋਡ ਕਰਨੇ ਨੇ। ਅਪਲੋਡ ਕਰਨ ਤੋਂ ਬਾਅਦ, ਅਰਜੀ ਫਾਰਮ ਜਮ੍ਹਾਂ ਕਰਨ ਤੋਂ ਬਾਅਦ ਤੁਸੀਂ ਉੱਥੇ ਪ੍ਰਿੰਟ ਆਊਟ ਜਿਹੜਾ ਉਹਦਾ ਕੱਢ ਲੈਣਾ ਤੇ ਤੁਹਾਨੂੰ ਜਿਹੜੀ ਇਹ ਸਕੀਮ ਦੇ ਵਿੱਚ ਰਜਿਸਟ੍ਰੇਸ਼ਨ ਆ ਜਿਹੜੀ ਹੋ ਜਾਵੇਗੀ, ਠੀਕ ਹੈ ਨਾ। ਸੋ ਬਹੁਤ ਹੀ ਸਿੰਪਲ ਤੇ ਸੌਖੇ ਤਰੀਕੇ ਨਾਲ ਤੁਸੀਂ ਇਹਦੇ ਵਿੱਚ ਆਪਣੀ ਰਜਿਸਟ੍ਰੇਸ਼ਨ ਆ ਜਿਹੜੀ ਕਰ ਸਕਦੇ ਹੋ। ਅਠਾਰਾਂ ਤੋਂ ਚਾਲੀ ਸਾਲ ਦੀ ਜਿਹੜੀ ਉਮਰ ਆ ਉਹ ਹੋਣੀ ਚਾਹੀਦੀ ਆ, ਜੇ ਕਿਸੇ ਨੇ ਇਸ ਸਕੀਮ ਦੇ ਵਿੱਚ ਹਿੱਸਾ ਪਾਉਣਾ, ਤਾਂ ਉਸ ਤੋਂ ਬਾਅਦ ਤੁਹਾਨੂੰ ਸੱਠ ਸਾਲ ਦੀ ਜਦੋਂ ਹੀ ਤੁਹਾਡੀ ਉਮਰ ਹੋ ਜਾਂਦੀ ਹੈ ਤਾਂ ਤਿੰਨ ਤਿੰਨ ਹਜ਼ਾਰ ਰੁਪਏ ਹਰ ਮਹੀਨੇ ਤੁਹਾਡੇ ਖਾਤੇ ਦੇ ਵਿੱਚ ਪੈਨਸ਼ਨ ਦੇ ਰੂਪ ਵਿੱਚ ਜਿਹੜੀ ਆ ਉਹ ਰਾਸ਼ੀ ਆਇਆ ਕਰੇਗੀ। ਸੋ ਇਹ ਸੀ ਵੱਡੀ ਜਾਣਕਾਰੀ ਇਸ ਸਕੀਮ ਨੂੰ ਲੈ ਕੇ। ਜੇ ਤੁਹਾਨੂੰ ਇਹ ਸਕੀਮ ਵਧੀਆ ਲੱਗੀ ਤਾਂ ਹੋਰ ਲੋਕਾਂ ਤੱਕ ਇਸ ਜਾਣਕਾਰੀ ਨੂੰ ਜ਼ਰੂਰ ਪਹੁੰਚਾਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।